ਪੈਨਸ਼ਨਰਾਂ ਲਈ ਵੱਡੀ ਖਬਰ, ਦੋ ਪੁਆਇੰਟ ਉਨਾਹਠ ਫੈਕਟਰ ਮਾਮਲੇ 'ਚ ਹਾਈ ਕੋਰਟ ਨੇ ਸਰਕਾਰ ਨੂੰ ਲਾਇਆ ਝਟਕਾ। ਸਪੀਕਿੰਗ ਆਰਡਰਾਂ ਤੇ ਸਵਾਲ, ਹਾਈ ਕੋਰਟ ਨੇ ਅ, ਦਿੱਤਾ ਸਖਤ ਹੁਕਮ, finance ਵਿਭਾਗ ਹੀ ਪਾਸ ਕਰੇ ਅੰਤਿਮ ਫੈਸਲਾ। ਪੰਜਾਬ ਦੇ ਪੈਨਸ਼ਨਰਾਂ ਨਾਲ ਜੁੜੇ ਦੋ ਪੁਆਇੰਟ ਉਨਾਹਠ ਫੈਕਟਰ ਮਾਮਲੇ 'ਚ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਸਰਕਾਰ ਵੱਲੋਂ ਪਾਸ ਕੀਤੇ ਗਏ ਵੱਖ-ਵੱਖ ਸਪੀਕਿੰਗ ਆਰਡਰਾਂ ਨੇ ਨਵੀਂ ਚਰਚਾ ਨੂੰ ਜਨਮ ਦੇ ਦਿੱਤਾ ਹੈ। ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ ਨੇ ਸਾਫ਼ ਆਦੇਸ਼ ਦਿੱਤੇ ਸਨ ਕਿ ਤਿੰਨ ਮਹੀਨੇ ਅੰਦਰ ਅੰਦਰ ਪਟੀਸ਼ਨਰਾਂ ਦੇ ਕਲੇਮ ਤੇ ਫੈਸਲਾ ਕਰਕੇ ਉਹਨਾਂ ਨੂੰ ਸੂਚਿਤ ਕੀਤਾ ਜਾਵੇ, ਪਰ ਹਾਲਤ ਇਹ ਰਹੀ ਕਿ ਸਮਾਂ ਬੀਤ ਜਾਣ ਉਪਰੰਤ ਵੀ ਸਰਕਾਰ ਨੇ ਨਾ ਫੈਸਲਾ ਦਿੱਤਾ, ਨਾ ਹੀ ਕਾਰਨ ਦੱਸਦੇ ਹੋਏ ਆਰਡਰ ਪਾਸ ਕੀਤੇ। ਇਸ ਕਾਰਨ ਕਈ ਪੈਨਸ਼ਨਰਾਂ ਵੱਲੋਂ ਕੰਟੈਂਪਟ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ। ਚੌਦਾਂ ਸੱਤ ਸੌ ਨੌਂ ਦੋ ਹਜ਼ਾਰ ਤੇਈ ਪ੍ਰੀਤਮ ਸਿੰਘ ਨਾਗਰਾ ਵਾਲੇ ਮਾਮਲੇ ਦੀ ਸੁਣਵਾਈ ਦੌਰਾਨ ਹਾਈ ਕੋਰਟ ਨੇ ਸਰਕਾਰ ਤੇ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਅਤੇ ਕਿਹਾ ਕਿ ਇਹ ਹੁਕਮ finance ਡਿਪਾਰਟਮੈਂਟ ਤੋਂ ਹੀ ਪਾਸ ਹੋਣੇ ਚਾਹੀਦੇ ਹਨ, ਨਾ ਕਿ ਸਕੂਲ ਐਜੂਕੇਸ਼ਨ ਜਾਂ ਹੋਰ ਵਿਭਾਗਾਂ ਤੋਂ। ਨਵੇਂ ਆਏ ਸਪੀਕਿੰਗ ਆਰਡਰਾਂ ਵਿੱਚ ਦੋ ਪੁਆਇੰਟ ਉਨਾਹਠ ਫੈਕਟਰ ਲਾਗੂ ਕਰਨ ਤੋਂ ਇਨਕਾਰ ਕੀਤਾ ਗਿਆ ਹੈ। ਸਰਕਾਰ ਨੇ ਇੱਕ ਸੌ ਤੇਰਾਂ ਪਰਸੈਂਟ ਡੀਏ ਦੇ ਨਾਲ ਪੰਦਰਾਂ ਪਰਸੈਂਟ ਵਾਧੇ ਵਾਲੇ ਫਾਰਮੂਲੇ ਨੂੰ ਹੀ ਠੀਕ ਦੱਸਿਆ ਹੈ। ਦਿਲਚਸਪ ਗੱਲ ਇਹ ਹੈ ਕਿ ਆਰਡਰਾਂ ਵਿੱਚ ਬਾਰ-ਬਾਰ ਇਹ ਲਿਖਿਆ ਗਿਆ ਹੈ ਕਿ ਇਹ ਫਾਰਮੂਲਾ ਕਰਮਚਾਰੀ ਅਤੇ ਪੈਨਸ਼ਨ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਪ੍ਰਵਾਨ ਕੀਤਾ ਗਿਆ ਹੈ, ਪਰ ਜਥੇਬੰਦੀਆਂ ਦਾ ਸਾਫ਼ ਕਹਿਣਾ ਹੈ ਕਿ ਕਦੇ ਵੀ ਕੋਈ ਸਮਝੌਤਾ ਨਹੀਂ ਹੋਇਆ, ਇਹ ਫੈਸਲਾ ਸਰਕਾਰ ਨੇ ਇੱਕ ਤਰਫਾ ਲਿਆ ਹੈ। ਪੰਜਾਬ ਰਾਜ ਪੈਨਸ਼ਨ ਮਹਾਸੰਘ ਨੇ ਆਰਟੀਆਈ ਰਾਹੀਂ ਟਰਾਈ ਪਾਰਟੀ ਮੀਟਿੰਗ ਦੀ ਕਾਪੀ ਮੰਗੀ, ਪਰ ਵਿੱਤ ਵਿਭਾਗ ਵੱਲੋਂ ਕੋਈ ਠੋਸ ਜਵਾਬ ਨਹੀਂ ਦਿੱਤਾ ਗਿਆ। ਇਹ ਸਾਬਤ ਕਰਦਾ ਹੈ ਕਿ ਕੋਈ ਮੀਟਿੰਗ ਜਾਂ ਸਮਝੌਤਾ ਹੋਣ ਦੀ ਗੱਲ ਸੱਚ ਨਹੀਂ ਹੈ। ਪੈਨਸ਼ਨਰਾਂ ਦੀਆਂ ਮੰਗਾਂ ਦੀ ਗੱਲ ਕਰਦੇ ਹੋਏ ਪੈਨਸ਼ਨ ਜਥੇਬੰਦੀਆਂ ਨੇ ਸਰਕਾਰ ਨੂੰ ਸਾਫ਼ ਆਦੇਸ਼ ਦਿੱਤਾ ਕਿ pay commission ਦੀਆਂ ਸਿਫਾਰਸ਼ਾਂ ਨੂੰ ਨਾ ਨਜ਼ਰਅੰਦਾਜ਼ ਕੀਤਾ ਜਾਵੇ, ਕੇਂਦਰ ਸਰਕਾਰ ਦੇ ਪੈਟਰਨ ਤੇ ਦੋ ਪੁਆਇੰਟ ਉਨਾਹਠ ਫੈਕਟਰ ਲਾਗੂ ਕੀਤਾ ਜਾਵੇ ਅਤੇ ਵੱਡੇ ਬਜ਼ੁਰਗ ਪੈਨਸ਼ਨਰਾਂ ਨੂੰ ਕੋਰਟ ਦੇ ਚੱਕਰਾਂ 'ਚ ਨਾ ਖਪਾਇਆ ਜਾਵੇ। ਇਹ ਸਾਰਾ ਮਾਮਲਾ ਹੁਣ ਮੁੜ ਹਾਈ ਕੋਰਟ ਵਿੱਚ ਸੁਣਵਾਈ ਹੇਠ ਹੈ। ਪੈਨਸ਼ਨਰਾਂ ਵੱਲੋਂ ਆਸ ਜਤਾਈ ਜਾ ਰਹੀ ਹੈ ਕਿ ਲੰਬੇ ਸਮੇਂ ਤੋਂ ਅਟਕਿਆ ਮੁੱਦਾ ਜਲਦੀ ਸੁਲਝੇਗਾ ਤੇ ਉਹਨਾਂ ਨੂੰ ਇਨਸਾਫ ਮਿਲੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.